ਭਾਰ ਘਟਾਉਣ ਲਈ ਸਾਰੇ ਪੁੱਛ ਰਹੇ ਸੀ ਵੀ ਤੁਸੀਂ ਡਾਈਟ ਕੀ ਲਈ ਆ, ਕਿਉਂਕਿ ਮੇਰਾ ਵੀ ਅੱਸੀ ਸੀਗਾ ਅਤੇ ਹੁਣ ਮੈਂ ਘਟਵਾਇਆ ਘਟਾਇਆ ਹੈਗਾ ਬਾਰਾਂ ਤੇਰਾਂ ਕਿੱਲੋ। ਅਤੇ ਉਹਦੇ ਵਿੱਚ ਡਾਈਟ ਤੁਹਾਨੂੰ ਮੈਂ ਦੱਸਦੀ ਹਾਂ ਵੀ ਮੈਂ ਕਿਹੜੀ ਕਿਹੜੀ ਹੈ ਜਿਹੜੀ ਯੂਜ਼ ਕੀਤੀ ਆ। ਤਿੰਨ ਕੁ ਮਹੀਨੇ ਦਾ ਤੁਹਾਡਾ ਇਹ ਸਫ਼ਰ ਹੁੰਦਾ, ਤਿੰਨ ਕੁ ਮਹੀਨੇ 'ਚ ਫਰਕ ਆ ਜਿਹੜਾ ਪੈਣਾ ਸ਼ੁਰੂ ਹੋ ਜਾਂਦਾ ਹੈਗਾ। ਸੰਘਾੜਾ ਹੁਣ ਜਿਵੇਂ ਬਾਜ਼ਾਰ 'ਚ ਆਮ ਹੀ ਇਹ ਮਿਲ ਜਾਂਦਾ, ਇਹ ਨਾ ਖਾਣਾ ਬਹੁਤ ਵਧੀਆ ਕਿਉਂਕਿ ਇਹਦੇ ਵਿੱਚ ਫੈਟ ਨਹੀਂ ਹੁੰਦਾ ਬਿਲਕੁਲ ਵੀ, ਫਾਈਬਰ ਆ ਜਿਹੜਾ ਉਹ ਬਹੁਤ ਹੁੰਦਾ। ਅਤੇ ਜਦੋਂ ਆਪਾਂ ਇਹਦੀ ਚਾਟ ਬਣਾ ਕੇ ਖਾਂਦੇ ਹਾਂ ਅਤੇ ਤੁਹਾਨੂੰ ਇੱਕ ਟਾਈਮ ਤੋਂ ਜਿਵੇਂ ਤੁਸੀਂ ਕਈ ਕਹਿ ਦਿੰਦੇ ਵੀ ਸਾਨੂੰ ਨਾ ਚਾਰ ਕੁ ਵਜੇ ਜੀ ਬਹੁਤ ਭੁੱਖ ਲੱਗਦੀ ਹੈ ਸ਼ਾਮ ਨੂੰ, ਤਾਂ ਉਦੋਂ ਤੁਸੀਂ ਇਹਨੂੰ ਬਣਾ ਕੇ ਖਾ ਸਕਦੇ। ਇਹਦੇ ਨਾਲ ਸ਼ਾਮ ਦੀ ਰੋਟੀ ਦੀ ਵੀ ਤੁਹਾਨੂੰ ਜਿਹੜੀ ਭੁੱਖ ਆ ਉਹ ਨਹੀਂ ਲੱਗੇਗੀ, ਵੀ ਇਹ ਇੰਨੀ ਹੈਲਦੀ ਹੁੰਦੀ ਹੈ ਅਤੇ ਇੰਨੀ ਇਹ ਟੇਸਟੀ ਜਿਹੜੀ ਬਣੇਗੀ। ਇਹਨੂੰ ਉਬਾਲਣ ਤੋਂ ਬਾਅਦ ਆਪਾਂ ਕੱਢ ਲੈਣਾ ਹੁੰਦਾ ਅਤੇ ਇਹਨੂੰ ਛਿੱਲ ਲੈਣਾ ਹੁੰਦਾ। ਛਿੱਲ ਕੇ ਉੱਦਾਂ ਹੀ ਇਹ ਜਿਵੇਂ ਆਲੂ ਜਿਹੇ ਟਾਈਪ ਨਿਕਲਦੇ ਹੁੰਦੇ ਆ ਵਿੱਚੋਂ, ਅਤੇ ਖਾਣ 'ਚ ਇਹ ਟੇਸਟੀ ਹੁੰਦੇ, ਬਹੁਤ ਇਹ ਸਵਾਦ ਜਿਹੜੀ ਹੁੰਦੇ ਆ। ਇਹ ਆਪਾਂ ਕਾਫੀ ਵਾਰੀ ਬਾਜ਼ਾਰ 'ਚ ਪਏ ਦੇਖੇ ਹੋਣਗੇ, ਪਰ ਆਪਾਂ ਇਹ ਖਰੀਦੇ ਨਹੀਂ ਹੋਣਗੇ, ਪਰ ਇਹ ਬਹੁਤ ਹੀ ਜ਼ਿਆਦਾ ਇਹ ਕੰਮ ਦੀ ਚੀਜ਼ ਹੈਗੀ ਆ। ਖਾਸ ਕਰਕੇ ਜਿਹੜੇ ਲੋਕ ਵਜਨ ਘਟਾਉਣਾ ਚਾਹੁੰਦੇ ਆ, ਉਹ ਇੱਕ ਟਾਈਮ ਆ ਜਿਹੜੀ ਜਿਵੇਂ ਚਾਰ ਵਜੇ ਜਿਨ੍ਹਾਂ ਨੂੰ ਜ਼ਿਆਦਾ ਭੁੱਖ ਲੱਗਦੀ ਹੈ, ਕਈਆਂ ਨੂੰ ਗਿਆਰਾਂ ਬਾਰਾਂ ਵਜੇ ਬਹੁਤ ਭੁੱਖ ਲੱਗਦੀ ਆ, ਉਦੋਂ ਤੁਸੀਂ ਦਿਨ ਦੇ ਟਾਈਮ ਕੁਛ ਵੀ ਜਦੋਂ ਤੁਹਾਡਾ ਜੀਅ ਕਰਦਾ ਹੁੰਦਾ ਵੀ ਅਸੀਂ ਫਾਸਟ ਫੂਡ ਖਾਈਏ, ਅਸੀਂ ਬਰਗਰ ਪੀਜ਼ੇ ਖਾਈਏ, ਤਾਂ ਉਦੋਂ ਤੁਸੀਂ ਇਹ ਚਾਟ ਆ ਜਿਹੜੀ ਖਾ ਸਕਦੇ ਆ। ਟੇਸਟੀ ਵੀ ਬਹੁਤ ਬਣੂਗੀ, ਤੁਹਾਨੂੰ ਮੈਂ ਬਣਾਉਣੀ ਆ ਜਿਹੜੀ ਉਹ ਦੱਸਦੀ ਹਾਂ। ਅਤੇ ਤੁਸੀਂ ਇਹਨੂੰ ਆਰਾਮ ਨਾਲ ਖਾ ਸਕਦੇ ਆ ਅਤੇ ਜਿਹੜੀ ਤੁਸੀਂ ਆਪਦੀ ਭੁੱਖ ਵੀ ਮਿਟਾ ਲਓਗੇ ਅਤੇ ਤੁਹਾਨੂੰ ਟੇਸਟ ਆ ਜਿਹੜਾ ਉਹ ਵੀ ਬਹੁਤ ਵਧੀਆ ਆਏਗਾ। ਹੁਣ ਛਿਲਕੇ ਉਤਾਰਨ ਤੋਂ ਬਾਅਦ ਆਪਾਂ ਇਹਨਾਂ ਨੂੰ ਛੋਟੇ ਛੋਟੇ ਪੀਸਸ ਦੇ ਵਿੱਚ ਕੱਟ ਲੈਣਾ ਹੁੰਦਾ। ਬਹੁਤ ਟੇਸਟੀ ਇਹ ਬਣਦੀ ਹੈ, ਦੇਖੋ ਇਹ ਲੁੱਕ ਵੀ ਵਧੀਆ ਬਣੇਗੀ। ਅਤੇ ਹੁਣ ਆਪਾਂ ਥੋੜ੍ਹਾ ਜਿਹਾ ਅੱਧਾ ਚਮਚਾ ਦੇਸੀ ਘਿਓ ਲੈਣਾ, ਹੋਰ ਨਹੀਂ ਇਹਦੇ ਵਿੱਚ ਕੋਈ ਤੇਲ ਰਿਫਾਇੰਡ ਨਹੀਂ ਆਪਾਂ ਇਹਦੇ ਵਿੱਚ ਪਾਉਣਾ, ਦੇਸੀ ਘਿਓ ਹੀ ਆਪਾਂ ਲੈਣਾ। ਮੱਖਣ ਲੈ ਲਓ, ਜਿਵੇਂ ਬਟਰ ਹੁੰਦਾ, ਥੋੜ੍ਹਾ ਜਿਹਾ ਬਟਰ ਲੈ ਸਕਦੇ ਹਾਂ ਆਪਾਂ। ਅਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਜੀਰਾ ਭੁੰਨਿਆ ਅਤੇ ਹੁਣ ਨਾ ਆਪਾਂ ਤਿੰਨ ਤੋਂ ਚਾਰ ਕਾਲੀਆਂ ਮਿਰਚਾਂ ਲੈਣੀਆਂ। ਕਾਲੀ ਮਿਰਚ ਬਹੁਤ ਜ਼ਰੂਰੀ ਹੁੰਦੀ ਹੈ ਵਾਈ ਲਈ ਅਤੇ ਇਹ ਮਤਲਬ ਜ਼ਰੂਰੀ ਹੈਗੀ ਹੈ ਵੀ ਕਿਸੇ ਵੀ ਤਰੀਕੇ ਆਪਾਂ ਦਹੀਂ 'ਚ ਖਾ ਲਓ। ਅਤੇ ਇਹਦੇ ਵਿੱਚ ਵੀ ਆਪਾਂ ਕਾਲੀ ਮਿਰਚ ਪਾਉਣੀ ਆ। ਹੁਣ ਆਪਾਂ ਨਮਕ ਮਿਰਚ ਆ ਜਿਹੜਾ ਉਹ ਸਵਾਦ ਅਨੁਸਾਰ ਪਾਉਣਾ, ਜਿੰਨੀ ਕੁ ਆਪਾਂ ਚਾਟ ਬਣਾ ਰਹੇ ਹਾਂ। ਇਹ ਇਹਨੂੰ ਥੋੜ੍ਹਾ ਚਟਪਟਾ ਬਣਾਉਣਾ ਤਾਂ ਮਤਲਬ ਇਹ ਲਾਲ ਮਿਰਚ ਆ ਜਿਹੜੀ ਉਹ ਵੀ ਤੁਸੀਂ ਪਾਉਣੀ ਆ, ਤੁਸੀਂ ਹਰੀ ਮਿਰਚ ਆ ਜਿਹੜੀ ਉਹ ਵੀ ਪਾ ਸਕਦੇ ਹੁੰਦੇ ਆ। ਇਸ ਤੋਂ ਬਾਅਦ ਇਹ ਜਿਹੜੇ ਸੰਘਾੜੇ ਹੈਗੇ ਆਪਾਂ ਛਿੱਲ ਕੇ ਰੱਖੇ ਹੈਗੇ ਆ, ਇਹਨਾਂ ਨੂੰ ਇਹਦੇ ਵਿੱਚ ਭੁੰਨ ਲੈਣਾ। ਘਿਓ ਤੇਲ ਆ ਜਿਹੜਾ ਉਹ ਜ਼ਿਆਦਾ ਨਹੀਂ ਪਾਉਣਾ, ਅੱਧਾ ਚਮਚਾ ਤੁਸੀਂ ਮੱਖਣ ਪਾਉਣਾ ਜਾਂ ਤੁਸੀਂ ਦੇਸੀ ਘਿਓ ਪਾਉਣਾ। ਅਤੇ ਇੱਦਾਂ ਜਦੋਂ ਇਹਨੂੰ ਤੁਸੀਂ ਭੁੰਨ ਲਓਗੇ ਤਾਂ ਬਹੁਤ ਵਧੀਆ, ਮਤਲਬ ਇਹਦੀ ਲੁੱਕ ਵੀ ਵਧੀਆ ਬਣ ਜੂਗੀ ਅਤੇ ਇਹ ਟੇਸਟੀ ਬਹੁਤ ਜ਼ਿਆਦਾ ਟੇਸਟੀ ਹੋਏਗਾ। ਅਤੇ ਚਾਰ ਕੁ ਵਜੇ ਤੁਸੀਂ ਸ਼ਾਮ ਨੂੰ ਇਹਨੂੰ ਖਾ ਸਕਦੇ ਆ, ਨਾ ਹੀ ਤੁਹਾਨੂੰ ਰਾਤ ਨੂੰ ਰੋਟੀ ਦੀ ਭੁੱਖ ਲੱਗਣੀ ਆ ਅਤੇ ਇਹ ਹੈਲਦੀ ਵੀ ਬਹੁਤ, ਤੁਹਾਡੀ ਸਿਹਤ ਲਈ ਵੀ ਇਹ ਸਹੀ ਆ ਅਤੇ ਇਹਦੇ ਨਾਲ ਤੁਹਾਡਾ ਭਾਰ ਵੀ ਘਟੇਗਾ। ਹੁਣ ਇਹਨੂੰ ਆਪਾਂ ਇੱਕ ਕੌਲੀ ਦੇ ਵਿੱਚ ਆ ਜਿਹੜਾ ਕੱਢ ਰਹੇ ਹਾਂ। ਭੁੰਨਣ ਤੋਂ ਬਾਅਦ ਆਪਾਂ ਇਹਨਾਂ ਨੂੰ ਕੱਢ ਲੈਣਾ ਹੁੰਦਾ, ਮਤਲਬ ਸਰਵ ਕਰ ਲੈਣਾ ਹੁੰਦਾ। ਅਤੇ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜ੍ਹੇ ਜਿਹੇ ਧਨੀਏ ਦੇ ਪੱਤੇ ਪਾਉਣੇ ਆ, ਇਹਦੇ ਨਾਲ ਇਹਦੀ ਲੁੱਕ ਜਿਹੀ ਵੀ ਵਧੀਆ ਬਣ ਜਾਏਗੀ। ਅਤੇ ਨਿੰਬੂ ਤੁਸੀਂ ਇੱਕ ਜਿਹੜਾ ਨਿੰਬੂ ਆ ਪੂਰਾ ਇਹਦੇ ਵਿੱਚ ਇੱਦਾਂ ਨਿਚੋੜ ਲੈਣਾ, ਨਿੰਬੂ ਦੇ ਰਸ ਨਾਲ ਟੇਸਟ ਆ ਜਿਹੜਾ ਹੋਰ ਵੀ ਵਧੀਆ ਬਣਦਾ। ਅਤੇ ਤੁਹਾਨੂੰ ਇਹ ਖਾਣ ਤੋਂ ਬਾਅਦ ਕਦੇ ਵੀ ਇੱਦਾਂ ਨਹੀਂ ਲੱਗੇਗਾ ਵੀ ਮੈਂ ਬਾਜ਼ਾਰ ਦੇ ਵਿੱਚੋਂ ਜਾਵਾਂ, ਬਰਗਰ ਪੀਜ਼ੇ ਹੈ ਨਾ ਜਾਂ ਕੋਈ ਫਾਸਟ ਫੂਡ ਖਾਵਾਂ। ਅਤੇ ਭਾਰ ਘਟਾਉਣ ਵਿੱਚ ਇਹ ਤੁਹਾਡੀ ਕਮਾਲ ਦੀ ਮਦਦ ਕਰਨਗੇ। ਵੀਡੀਓ ਨੂੰ ਸ਼ੇਅਰ ਅਤੇ ਸੇਵ ਕਰਕੇ ਰੱਖ ਲੈਣਾ।
ਮੈਂ Veerpal Kaur Sekhon Jaito, ਤੁਸੀਂ ਜੁੜੇ ਹੋ ਸਾਡੇ ਪੇਜ ਦੇ ਨਾਲ। ਅੱਗੇ ਅੱਗੇ ਮੈਂ ਸਾਰੀਆਂ ਜਿਹੜੀਆਂ ਡਾਈਟ ਆ, ਜਿਹੜੀਆਂ ਮੈਂ ਫੋਲੋ ਕੀਤੀਆਂ, ਉਹ ਤੁਹਾਡੇ ਨਾਲ ਸਾਰੀਆਂ ਜਿਹੜੀਆਂ ਉਹ ਮੈਂ ਸ਼ੇਅਰ ਕਰੂੰਗੀ, ਕਿਉਂਕਿ ਮੈਂ ਵੀ ਆਪਦਾ ਭਾਰ ਜਿਹੜਾ ਘਟਾਇਆ ਅਤੇ ਬਹੁਤ ਮੁਸ਼ਕਿਲ ਨਾਲ, ਕਿਉਂਕਿ ਮੇਰਾ weight ਆ ਜਿਹੜਾ ਉਹ ਵੀ ਜਿਵੇਂ ਪੱਕਾ ਪੱਕਾ ਹੀ ਸੀ, ਬਸ ਹਿੱਲ ਹੀ ਨਹੀਂ ਰਿਹਾ ਸੀਗਾ ਹੈ ਨਾ ਉੱਥੋਂ, ਅਤੇ ਬਹੁਤ ਫੈਟ ਸੀਗਾ ਅਤੇ ਮਸਾਂ ਹੀ ਮੈਂ ਰਿਡਿਊਸ ਕੀਤਾ। ਮਤਲਬ ਜਿਹੜੀ ਜਿਹੜੀ ਵੀ ਡਾਈਟ ਲਈ ਆ, ਉਹ ਸਾਰੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਵਾਂਗੀ, ਫੋਲੋ ਕਰ ਲਿਓ।